ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਪਿੱਛੇ ਮੀਂਹ ਚੈੱਕ ਕਰੋ, ਦੋ ਘੰਟੇ ਹੋ ਗਏ ਲਗਾਤਾਰ ਹੀ ਮੀਂਹ ਪੈ ਰਿਹਾ ਤੇ ਹਵਾ ਨਾਲ ਚੱਲਦੀ, ਮੌਸਮ ਆ ਗਿਆ ਠੰਡਾ।
ਹਵਾ ਨਾਲ ਚੱਲਦੀ।
ਮੰਮੀ ਜੀ ਕਿਆ ਕਹਿੰਦੇ, ਕਿਆ ਬਣਾਉਣਾ ਮੰਮੀ?
ਮੈਂ ਕਿਹਾ ਫਿਰ ਗੁਲਗੁਲੇ ਬਣਾ ਲੈਂਦੇ ਥੋੜੇ ਜਿਹੇ ਦੁਪਹਿਰ ਨੂੰ।
ਗੁਲਗੁਲੇ ਬਣਾਉਂਦੇ। ਚਲੋ ਤੇ ਕਰਦੇ ਆਪਾਂ ਵੀਡੀਓ ਸ਼ੁਰੂ। ਤੇ ਦੇਖੋ ਬਾਈ ਹਲੇ ਵੀ ਪੂਰਾ ਐਨ ਮੀਂਹ ਪੈ ਰਿਹਾ ਫੁੱਲ। ਹੁਣ ਤੇ ਤੁਹਾਨੂੰ ਗਲੀ ਦਿਖਾ ਕੇ ਲੈ ਕੇ ਆਉਂਦਾ ਬਾਈ ਹੁਣ ਕਿੰਨੀ ਭਰ ਗਈ। ਤੇ ਬਾਈ ਹੁਣ ਪਾਣੀ ਚੈੱਕ ਕਰੋ, ਆ ਦੇਖੋ ਕਿੰਨਾ ਆ ਗਿਆ ਉਰੇ ਉਰੇ ਤੱਕ ਐਨ। ਪਹਿਲਾਂ ਉੱਥੇ ਥੱਲੇ ਚੱਲਦਾ ਤਾਂ ਹੁਣ ਉੱਪਰ ਚੜ ਕੇ ਚੱਲਿਆ। ਜੇ ਇੱਕ ਮੀਂਹ ਹੋਰ ਪੈ ਗਿਆ ਪਾਣੀ ਦੇ ਇੱਧਰ ਨੂੰ ਹੋ ਲੈਣਾ ਸਾਡੇ ਕਿੰਨੇ ਨੂੰ ਦੇਖ ਲਓ। ਹੁਣ ਤਾਂ ਹੀ ਅਸੀਂ ਥੋੜਾ ਇੱਕ ਸਟੈਪ ਹੋਰ ਉੱਚਾ ਚੱਕ ਕੇ ਪਾਉਂਗੇ ਘਰ ਇੱਧਰ ਨੂੰ। ਤੇ ਜਿਹੜਾ ਪਾਣੀ ਦਾ ਨਾ, ਜਿਵੇਂ ਹੁਣ ਮੀਂਹ ਇੱਕ ਇੰਨਾ ਜਿੰਨਾ ਹੁਣ ਮੀਂਹ ਪਿਆ, ਜੇ ਇੰਨੇ ਹੀ ਮੀਂਹ ਹੋਰ ਪੈ ਗਿਆ ਹੁਣ ਪਾਣੀ ਦਾ ਫਿਰ ਇੱਧਰ ਨੂੰ ਚੱਲ ਪੈਣਾ ਸਾਡੇ ਕਿੰਨੇ ਨੂੰ ਬਾਈ। ਤਾਂ ਹੀ ਅਸੀਂ ਇੱਕ ਸਟੈਪ ਚੱਕ ਕੇ ਹੋਰ ਉੱਚਾ ਘਰ ਪਾਵਾਂਗੇ। ਹੋਰ ਉਹ ਵੀ ਨਾਲੀ ਨਾ ਨਾਲੀ ਕਿਆ ਹੋਇਆ, ਗਲੀ ਡੁੱਬ ਗਈ ਦੇਖੋ, ਨਾਲੀ ਤਾਂ ਦਿਖਦੀਆਂ ਨਹੀਂ ਉਹ। ਉਹਦੇ ਲੋਰ ਨਾਲੀ ਕਿੱਥੇ ਲੱਭੂਗੀ ਤੁਹਾਨੂੰ। ਇੱਧਰ ਨੂੰ ਵੀ ਚੈੱਕ ਕਰੋ ਦੇਖੋ। ਤੇ ਲੋ ਜੀ ਹੁਣ ਮੰਮੀ ਜੀ ਕੋਲ ਦੇਖੀਏ ਮੰਮੀ ਜੀ ਨੇ ਕਿਆ ਕਾਹਦੀ ਤਿਆਰੀ ਕਰੀ ਹੈ। ਪਹਿਲਾਂ ਕਿਆ ਬਣਾਓਗੇ ਮੰਮੀ?
ਗੁਲਗੁਲੇ।
ਗੁਲਗੁਲੇ।
ਆ ਗੁੜ ਭਿਓ ਲਿਆ ਤਾਂ ਮੈਂ।
ਗੁੜ ਭਿਓ ਲਿਆ ਤਾ। ਲੋ ਜੀ ਘੋਲੂਆ ਤਿਆਰ ਆ ਆਪਣਾ। ਤੇ ਇੱਧਰ ਮੰਮੀ ਜੀ ਨੇ ਤੇਲ ਵੀ ਗਰਮ ਕਰਤਾ। ਤੇ ਤੇ ਕਰੀਏ ਸ਼ੁਰੂ। ਤੇ ਇੱਧਰ ਸਾਡਾ ਮੀਂਹ ਵੀ ਬਈ ਹਟ ਗਿਆ, ਤਕਰੀਬਨ ਸੌ ਚੋਂ ਪੰਜ ਕੁ ਪਰਸੈਂਟ ਹੀ ਪੈ ਰਿਹਾ। ਕਿਣ ਮਨਕਾਣੀ ਜੀ। ਲੋ ਜੀ ਪਹਿਲਾ ਗੁਲਗੁਲਾ ਪਾਤਾ ਮੰਮੀ ਜੀ ਨੇ। ਇੱਕ ਵਾਰ ਚ ਮੰਮੀ ਕਿੰਨੇ ਪੈ ਜਾਂਦੇ
ਜਿੰਨੇ ਮਰਜ਼ੀ ਪਾ ਲੈ।
ਤੁਹਾਡੇ ਅਕੋਰਡਿੰਗ?
ਆਹ ਭਰ ਦਿੰਦੇ ਹੁੰਦੇ ਆ।
ਦਸ ਕੁ ਪੈ ਜੂ?
ਪੈ ਜਾਣੇ।
ਮੈਂ ਤਾਂ ਕਹਿੰਦਾ ਇਹਦੇ ਨਾਲ ਉਹ ਬਣਾ ਲਓ ਸ਼ਾਮ ਨੂੰ।
ਪੂੜੇ?
ਪੂੜੇ ਨਹੀਂ, ਕਚੌਰੀਆਂ।
ਹਾਂ, ਗੁਲਗੁਲੇ ਕਚੌਰੀਆਂ।
ਹਾਂਜੀ।
ਨਹੀਂ, ਸਾਉਣ ਵਿੱਚ ਖੀਰ ਪੂੜੇ ਕਰੇ ਕਰਦੇ ਆ, ਖੀਰ ਪੂੜੇ ਬਣਾ।
ਚਲੋ ਅੱਜ ਖੀਰ ਪੂੜੇ ਬਣਾ ਲਓ, ਜੇ ਅਗਲੀ ਵਾਰ ਮੀਂਹ ਪਿਆ ਫਿਰ ਕਚੌਰੀਆਂ।
ਹਾਂ,
ਠੀਕ ਹੈ ਜੀ।
ਤੇ ਹੁਣ ਬਣਾ ਲੈਂਦੇ ਆ ਆਹ ਸਾਉਣ ਪੂੜੇ, ਆਹ ਬਣਾਏ ਕਰਦੇ ਆ ਗੁਲਗੁਲੇ ਕਚੌਰੀਆਂ।
ਠੀਕ।
ਗੁਲਗੁਲੇ ਕਚੌਰੀਆਂ ਤਾਂ ਜਦ ਮਰਜੀ, ਹੁਣ ਸਾਉਣ ਵਿੱਚ ਖੀਰ ਪੂੜੇ।
ਹੂੰ।
ਅਸੀਂ ਤਾਂ ਕੱਚੇ ਆ, ਵਿੱਚ ਤੇ ਕੱਚੇ ਰਹਿ ਜਾਂਦੇ ਆ, ਫਿਰ ਹੌਲੀ ਹੌਲੀ ਘੱਟ ਸੇ।
ਕੱਚੇ ਹਲੇ ਪਤਲੀ ਰੱਖੇ ਆ ਨਾ ਥੋੜੇ ਜਿਹੇ
ਹਾਂ, ਪਤਲੇ ਗੱਲ ਫਿਰ, ਹਾਂ ਨਰਮ ਰਹਿ ਜਾਂਦੇ ਵਿੱਚ ਤੇ ਪੋਲੇ।
ਵਿੱਚ। ਹੂੰ। ਜੇ ਜ਼ਿਆਦਾ ਮੋਟੇ ਰੱਖੂਗੇ।
ਕਾਠੇ ਆਟੇ ਤੇ ਫਿਰ ਥੋੜੇ ਜਿਹੇ ਉਹ ਹੋ ਜਾਂਦੇ ਆ।
ਘੱਟ ਸੇਕ ਪ- ਉਹ ਥੋੜਾ ਜਿਹਾ ਪਤਲਾ ਰਹਿ ਗਿਆ ਨਾ।
ਸ਼ੇਪ ਨਹੀਂ ਵਧੀਆ ਬਣੀ ਇਹਨਾਂ ਦੀ, ਚੂਹਿਆਂ ਵਾਂਗਣ ਬਣ ਗਈ। ਅੱਛਾ, ਨਹੀਂ ਚਮਚੇ ਨਾਲ ਸੋਹਣੀ ਸ਼ੇਪ ਬਣ ਜਾਂਦੀ।
ਹਾਂ, ਚਮਚੇ ਕੇ ਪਾ ਕੇ ਦਿਖਾ ਦਿੰਦੀ ਅਗਲਾ।
ਮੈਂ ਠੀਕ।
ਅਗਲਾ ਚਮਚੇ ਕੇ
ਚਲੋ ਵੀ ਆਪਣੇ ਗੁਲਗੁਲੇ ਬਣ ਕੇ ਰੈਡੀ ਆ, ਬਣ ਗਏ।
ਬਣ ਰਹੇ ਆ ਅਜੇ।
ਤੇ ਤੁਹਾਨੂੰ ਇੱਕ ਕਲਿੱਪ ਦਿਖਾਉਂਦਾ ਮੈਂ ਕਾਲਜ ਵਾਲਾ।
ਹਾਂ, ਕਹਿੰਦੇ ਕਾਲਜ ਦੇ ਉੱਪਰ ਬਹੁਤ ਮੀਂਹ ਪਿਆ ਹੈ।
ਹਮ, ਮੈਂ ਆਪਣੇ ਕਾਲਜ ਦੀ ਵੀਡੀਓ ਦਿਖਾਉਂਦਾ, ਆਹ ਦੇਖਿਓ ਮੇਰੇ ਕਾਲਜ ਦੀ ਵੀਡੀਓ, ਦੇਖਿਓ ਕਿੰਨਾ ਪਾਣੀ ਚੱਲਦਾ ਬਈ। ਦੇਖਿਆ ਮੈਂ ਜਿਹੜਾ ਨਦੀ ਨਹੀਂ ਚੱਲਦੀ ਹੁੰਦੀ।
ਇੰਨਾ ਪਾਣੀ ਮੀਂਹ ਆ ਗਿਆ ਰੋਪੜ ਚ।
ਇਹ ਉਹ ਰੋਪੜ ਉੱਥੇ ਹੈ ਨਾ ਜਿਹੜਾ ਪ- ਸਾਡੇ ਨਾ ਉੱਪਰ ਕਾਲਜ ਦੇ ਨਾਲ ਪਹਾੜ ਨਹੀਂ ਹੈਗੇ, ਉਹ ਪਹਾੜਾਂ ਦਾ ਪਾਣੀ ਆ ਜਾਂਦਾ।
ਹਾਂ, ਠੀਕ।
ਹੁਣ ਕੱਲ੍ਹ ਨੂੰ ਜਾ ਕੇ ਮਿੱਟੀ ਦੇਖੂੰਗਾ ਕਾਲਜ ਦੀ, ਮਿੱਟੀ ਮਿੱਟੀ ਹੋਈ ਵੀ ਹੋਣੀ, ਦੇਖਿਓ।
ਸਾਫ਼ ਨਹੀਂ ਕਰਦੇ ਫਿਰ?
ਹੁੰਦੇ ਇੱਕ ਦੋ ਦਿਨ ਲੱਗਦੇ ਆ ਕਿ ਉੱਪਰ ਤੇ ਚਿਕਣੀ ਚਿਕਣੀ ਮਿੱਟੀ ਆਂਦੀ ਨਾ ਉੱਪਰ ਤੇ ਪਹਾੜ ਦੀ।
ਦੋ ਦਿਨ ਸਾਫ਼ ਕਰਨੇ ਨੂੰ। ਅੱਛਾ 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 ਅੱਛਾ।
ਹਾਂ, ਇੱਧਰ ਮੰਮੀ ਜੀ ਨੇ ਮੀਂਹ ਵਾਲੀ ਵੀਡੀਓ ਆਈ ਵੀ, ਇੱਧਰ ਆਪਣੇ ਇੱਕ ਗੁਲਗੁਲੇ ਬਣ ਕੇ ਵੀ ਰੈਡੀ ਹੋ ਗਿਆ। ਤੇ ਹੁਣ ਬਾਹਰ ਮੌਸਮ ਦਿਖਾਉਂਦਾ ਤੁਹਾਨੂੰ ਕਿਹੋ ਜਿਹਾ ਹੋ ਗਿਆ। ਚਲੋ ਬਈ ਹੁਣ ਐਨ ਠੰਡੀ ਠੰਡੀ ਹਵਾ ਚੱਲ ਪਈ। ਵੈਸੇ ਮੀਂਹ ਕਿਣਮਣ ਕਣ ਜਿਹੀ ਪੈਂਦੀ ਆ। ਠੰਡਾ ਠੰਡਾ ਕਰਤਾ ਮੌਸਮ। ਥੋੜਾ ਥੋੜਾ ਪੈ ਰਿਹਾ, ਜ਼ਿਆਦਾ ਨਹੀਂ। ਹਵਾ ਚਲਾਤੀ, ਉਹ ਸਾਡਾ ਕਾਲੂ ਪੈ ਗਿਆ। ਤੇ ਹੁਣ ਮੰਮੀ ਜੀ ਕਿਆ ਬਣਾਉਣ ਲੱਗੇ?
ਖੀਰ ਪੂੜੇ, ਪੂੜਿਆਂ ਦਾ ਘੋਲਣ ਲੱਗੀ, ਆਟਾ ਘੋਲਣ ਲੱਗੀ ਪੂੜਿਆਂ ਦਾ।
ਅੱਛਾ, ਪੂੜੇ ਬਣਾਉਣ ਲੱਗੇ ਹੁਣ। ਠੀਕ। ਤੇ ਇੱਧਰ ਖੀਰ ਵੀ ਧਰਤੀ ਮੰਮੀ ਜੀ ਨੇ,
ਖੀਰ ਧਰੀ ਆ ਹਜੇ, ਹਜੇ ਤਾਂ ਹੁਣੇ ਧਰੀ ਹੈ।
ਤੇ ਇੱਧਰ ਨਾਲ ਪੂੜੇ।
ਹੂੰ
ਤੇ ਲੋ ਜੀ, ਘੜੂਆ ਸਾਡਾ ਐਨ ਤਿਆਰ ਹੋ ਗਿਆ।
ਹੂੰ ਬਾਈ ਨੂੰ ਦਸ ਦਸ ਕੁ ਮਿੰਟ ਰੱਖ ਦੇਣਾ ਘੋਲ ਕੇ ਆਏ।
ਤੇ ਹੁਣ ਇਹਦੇ ਬਣੂਗੇ ਪੂੜੇ। ਅੱਛਾ ਜੀ।
ਹੂੰ ਉਧਰ ਖੀਰ ਵੀ ਰਿੱਝਣ ਲੱਗੀ।
ਇੱਧਰ ਖੀਰ ਵੀ ਆਪਣੀ ਰਿੱਝਣ ਲੱਗ ਗਈ। ਇੱਧਰ ਮੰਮੀ ਜੀ ਨੇ ਪੂੜੇ ਵੀ ਸ਼ੁਰੂ ਕਰਤੇ। ਤੇ ਇੱਧਰ ਪਈ ਆਪਾਂ ਕਾਜੂ।
ਚੀਨੀ ਪਾਤੀ ਮੈਂ, ਥੋੜਾ ਜਿਹਾ ਕਸਟਰਡ ਵੀ ਪਾਤਾ ਤੇ ਹੁਣ ਬਦਾਮ ਵੀ ਪਾ ਲੈ।
ਬਸ ਠੀਕ ਹੈ। ਉਹ ਆਪਣੇ ਬਦਾਮ ਮੰਮੀ
ਲੈ ਬਦਾਮ ਵੀ ਪਾ ਦੇ, ਕੁੱਟ ਕੇ ਹੀ ਪਾ ਦੇ।
ਬਸ ਪਾ ਦੋ।
ਇਹ ਆਪਣੇ ਆ ਗਏ ਬਦਾਮ ਬਈ।
ਰਲਾ ਦੇ।
ਰਲਾ ਦਵਾਂ। ਤੇ ਲੋ ਜੀ, ਕਾਜੂ ਬਦਾਮ ਰਲਾ ਤੇ ਤੇ ਇੱਧਰ ਹੁਣ ਤਿਆਰ ਆ ਪੂੜਾ ਆਪਣਾ। ਇਹ ਡੋਸੇ ਮੰਗਣਾ ਬਣਾਉਂਦੇ ਆ ਮੈਂ।
ਡੋਸੇ ਵਾਂਗ ਬਣਾ।
ਅਗਲਾ ਮੈਂ ਟਰਾਈ ਲਾਉਂਗਾ ਆਪਣੇ ਤਰੀਕੇ ਨਾਲ।
ਕੀ ਕਰਾਂ?
ਤਵੇ ਨੂੰ ਚੱਕ ਕੇ ਹਿਲਾ ਦੇਣਾ।
ਲਾ ਲਈ, ਉਹ ਜ਼ਿਆਦਾ ਪਤਲਾ ਹੁੰਦਾ ਹੋਣਾ।
ਨਹੀਂ, ਇਹਦੇ ਨਾਲ ਹੋ ਹੀ ਜਾਣਾ।
ਹੂੰ।
ਚਲੋ ਜੀ, ਤੇ ਆਪਣਾ ਬਣ ਕੇ ਬਸ ਰੈਡੀ ਹੋ ਚੱਲੇ। ਇਹਨੂੰ ਨਹੀਂ ਟਾਈਮ ਲੱਗਦਾ ਨਹੀਂ,
ਹੂੰ।
ਨਾਲ ਦੀ ਨਾਲ ਰੈਡੀ ਹੋ ਜਾਂਦਾ। ਤੇ ਤੇ ਲੋਈ ਪੂੜਾ ਐਨ ਬਣ ਕੇ ਰੈਡੀ ਆਪਣਾ। ਤੇ ਬਾਅਦ ਚੋਂ ਖਾ ਕੇ ਦੇਖਾਂਗੇ, ਇਕੱਠੇ ਜਿਹਾ ਬਣ ਜਾਊਗੇ ਨਾਲ ਖੀਰ ਨਾਲ।
ਇੱਕ ਹੋਰ ਪਾ ਕੇ ਦਿਖਾਉਣੀ ਆ। ਹੋ ਗਿਆ।
ਹੂੰ।
ਲੈ ਵੀ ਹੁਣ ਮੈਂ ਇੱਕ ਟਰਾਈ ਲਾਉਣ ਲੱਗਿਆ।
ਤੇਲ ਪਾਉਣਾ ਪਹਿਲਾਂ?
ਚੱਲ ਚੱਲ ਹੁਣ ਚੱਲ। ਹੁਣ ਕਿਆ ਕਰੂੰਗਾ?
ਏਦਾਂ ਫੈਲਾ ਦੇਣਾ ਬਸ।
ਉਹ ਲੰਬਾ ਹੋ ਜਾਣਾ।
ਸੋਟ ਲੋਟ ਨਹੀਂ।
ਹਾਂ, ਜਦੇ ਕਰਦਾ ਏ।
ਬਾ ਹੋ ਗਿਆ।
ਇਹ ਤਾਂ ਲੈਦਾ ਹੋ ਗਿਆ। ਚੱਲ ਕੋਈ ਨਾ, ਬਣ ਗਿਆ।
ਮੋਟਾ ਹੀ ਹੈ।
ਇਹ ਨਾ ਉੱਪਰ ਤੇ ਤਾਂ ਹੀ ਫੋਲੇ ਕਰਦੇ ਆਲੇ ਦੁਆਲੇ।
ਉਹ ਮੈਂ ਆਮਲੇਟ ਮੰਗਣਾ ਕਰਨ ਲੱਗ ਗਿਆ, ਉਦਾਂ ਹੋਇਆ ਨਹੀਂ।
ਉਹ ਜ਼ਿਆਦਾ ਪਤਲਾ ਹੁੰਦਾ ਹੋਣਾ।
ਇਹ ਕੱਟ ਆ, ਪਲਟੀ ਮਰਾ ਦੇਣੀ ਆਪਾਂ ਨੇ।
ਅਜੇ ਨਹੀਂ ਹੋਇਆ ਹੋਣਾ, ਅਜੇ ਨਹੀਂ ਹੋਇਆ ਹੋਣਾ।
ਉਹ ਤਾਂ ਦਿਖਾ ਸਾਈਡਾਂ ਮੈਂ ਪੜਦਾ ਪੜਦਾ ਤਾਂ ਮੰਮੀ। ਤੇਲ ਲਾਵਾਂ ਪਹਿਲਾਂ।
ਥੋੜਾ ਥੋੜਾ ਲਾ ਦੇ, ਥੋੜਾ ਕੰਡਿਆਂ ਪਰ।
ਚੱਲ ਚੱਲਦਾ ਮੈਂ।
ਹੂੰ, ਖਾ ਲੈ, ਬਚਾ ਕੇ ਥੱਲੇ।
ਹੂੰ, ਐਨ ਬਣਿਆ ਗੋਲ ਦੇਖ।
ਚਲ। ਹਾਂ, ਬਣਾ ਤਾ ਵੀ, ਬਣਾ ਤਾ।
ਹੂੰ ਇਹਨੂੰ ਐ ਭਰਾ ਇੱਕ ਹੋਰ ਰਹਿੰਦਾ, ਉਹ ਵੀ ਮੈਂ ਬਣਾਉਂਦਾ।
ਬਣਾ ਤਾ। ਲੈ ਬਣਾ ਲੈ। ਤੇਰੀ ਰੋਟੀ ਨੂੰ ਹਨੇਰਾ ਹੁੰਦਾ ਹੋਣਾ ਖੇਤਾਂ 'ਚ ਦੇਣੇ ਨੂੰ।
ਕੋਈ ਨਹੀਂ, ਹੁਣ ਮੈਂ ਬਣਾ ਲੂੰਗਾ। ਓਏ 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 ਓਏ, ਚੱਲ ਆਈ। ਜੇ ਪਹਿਲਾਂ ਹੀ ਐ ਫਲਾ ਕੇ ਪਾ ਦਿੰਦੇ।
ਲਾ ਕੇ ਪਾ ਦੇ।
ਹੋ ਗਿਆ ਬਾਈ,
ਹੋ ਗਿਆ।
ਬਣਾਤਾ ਇਹਨੂੰ।
ਲੈ ਬਈ, ਮੈਂ ਕਹਿੰਦਾ ਦੂਜਾ ਵੀ ਪਾਤਾ। ਹੂੰ, ਬਣ ਗਿਆ।
ਬਣ ਗਿਆ।
ਬਸ ਬਸ।
ਉਹ ਜ਼ਰੂਰ ਖਰਾਬ ਕਰਨਾ।
ਨਾ ਨਾ, ਆਲੇ ਦੁਆਲੇ ਛਿੱਟੇ ਗਿਰ ਗਿਆ। ਮੈਂ ਕਿਹਾ ਕਿਆ ਫਾਇਦਾ ਹੋਇਆ? ਕੋਈ ਫਾਇਦਾ ਹੋਇਆ? ਤੇਲ ਲਾ ਦੇ ਹੁਣ, ਫਿਰ ਉਹ ਕਰ ਦੇ। ਤੇਲ ਲਾ ਕੇ ਥਲ ਦੇ, ਕੰਡਿਆਂ ਪਰ ਵੀ ਲਾ ਦੇ। ਨਕਸ਼ਾ ਬਣ ਗਿਆ, ਨਕਸ਼ਾ। ਲੈ ਬਈ, ਹੁਣ ਤੂੰ ਰੋਟੀ ਦੇ ਆ ਖੇਤਾਂ 'ਚ ਹੈਂ।
ਲੱਕੀ ਅੰਕਲ ਦੇ ਕੇ ਇੱਕ ਸਪੈਸ਼ਲ ਚੀਜ਼ ਜੋ ਠੰਡੇ ਮੌਸਮ 'ਚ ਬਣਦੀ ਹੁੰਦੀ। ਕਿਆ ਹੋਊਗਾ?
ਕੂੜੇ ਤਾਂ ਨਹੀਂ।
ਉਹੀ ਹੈ, ਪਛਾਣ ਲੈ ਲੈ ਲਾ ਮੁੰਡੇ ਨੇ।
ਤਜਰਬਾ।
ਤਿਆਰ ਵਾ, ਤਿਆਰ ਵਾ।
ਚਲੋ ਵਧੀਆ।
ਠੀਕ ਹੈ ਹੁਣ, ਓਕੇ ਰਿਪੋਰਟ, ਖੁਸ਼ ਆ ਹੁਣ? ਚੀਜ਼ ਵੀ ਠੀਕ ਆ ਹੋਣੀ।
ਆ ਲਾਲ ਪਰੀ ਪੀ ਗਏ ਯਾਰ ਨੂੰ ਤੇਰਾ ਅੱਧੀ ਰਾਤ ਦੀ ਲੱਭੇ ਜਵਾਰਾ ਕਿੱਥੇ ਪਈ ਤੀ ਤੂੰ ਐ?
ਚਲੋ ਠੀਕ ਆ ਯਾਰ, ਮੱਛਰ ਦੇ ਬਚਾ ਕੇ ਅੰਦਰੇ ਬਹਿ ਜਾ ਹੁਣ।
ਅੰਦਰੇ ਬੈਠਦਾ ਮੈਂ ਕਿਹਾ ਉਹ ਆ ਜਾਂਦੇ ਕਈ ਕਰਾਂ ਉਹ ਕਰਦੇ।
ਨਾ ਨਾ ਨਾ, ਨਹੀਂ ਆਉਣਾ ਅੱਜ। ਚੱਲੀਏ ਬਾਈ।
ਆਉਣਾ ਨਹੀਂ।
ਚਲੋ।